ਅੰਮ੍ਰਿਤਾ ਪ੍ਰੀਤਮ ਦੇ ਨਾਵਲ ਡਾਕਟਰ ਦੇਵ ਦਾ ਅਗਲਾ ਭਾਗ ਦੋ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਅਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਨਾਵਲ ਦਾ ਅਗਲਾ ਭਾਗ ਦੋ ਸ਼ੁਰੂ ਕਰਦੇ ਹਾਂ ਜੀ। ਅੱਜ ਮਨੂ ਦਾ ਜਨਮ ਦਿਨ ਸੀਗਾ। ਘਰ ਫੁੱਲਾਂ ਨਾਲ, ਖਿਡੌਣਿਆਂ ਨਾਲ ਤੇ ਮਹਿਮਾਨਾਂ ਨਾਲ ਭਰਿਆ ਹੋਇਆ ਸੀਗਾ, ਪਰ ਸਰਲਾ ਦੀ ਨਜ਼ਰ ਰਹਿ ਰਹਿ ਕੇ ਬੂਹੇ ਵੱਲ ਜਾਂਦੀ। ਅਜੇ ਤੱਕ ਦੇਵ ਨਹੀਂ ਸਨ ਆਏਗੇ। ਤਰਕਾਲਾਂ ਡੂੰਘੀਆਂ ਹੋਣ ਲੱਗ ਪਈਆਂ ਤਾਂ ਕ੍ਰਿਸ਼ਨ ਲਾਲ ਨੇ ਨਾਲ ਦੇ ਘਰ ਜਾ ਕੇ ਦੇਵ ਦੇ ਹਸਪਤਾਲ ਫੋਨ ਕੀਤਾ। ਪਤਾ ਲੱਗਿਆ ਉਹ ਆਪਰੇਸ਼ਨ ਥੀਏਟਰ ਵਿੱਚ ਹਨ। ਮੁਬਾਰਕਾਂ ਵਿੱਚ ਸਰਲਾ ਤੇ ਕ੍ਰਿਸ਼ਨ ਭਿੱਜ ਰਹੇ ਸਨ, ਪਰ ਉਹਨਾਂ ਦੇ ਅਹਿਸਾਸ ਦੀ ਇੱਕ ਨੁੱਕਰ ਸੁੱਕੀ ਜ਼ਮੀਨ ਵਾਂਗ ਅਸਮਾਨ ਵੱਲ ਦੇਖ ਰਹੀ ਸੀ। ਛੋਟੇ ਜਿਹੇ ਮਨੂ ਨੂੰ ਹੱਥ ਦਾ ਸਹਾਰਾ ਦੇ ਕ੍ਰਿਸ਼ਨ ਨੇ ਕੇਕ ਕਟਵਾਇਆ ਤੇ ਵੰਡ ਦਿੱਤਾ। ਤੇ ਜਦੋਂ ਮਹਿਮਾਨ ਵਿਦਾ ਹੋ ਗਏ ਸਨ, ਦੇਵ ਆਏ ਤੇ ਸਰਲਾ ਨੇ ਹੱਸ ਕੇ ਕੇਕ ਦਾ ਇੱਕ ਟੁਕੜਾ ਸਾਹਮਣੇ ਰੱਖਦਿਆਂ ਕਿਹਾ, ਦੇਵ ਜੀ, ਦੇਰ ਤਾਂ ਹੋ ਗਈ ਹੈ, ਪਰ ਇੱਕ ਸ਼ਗਨ ਚਾਹੁੰਦੀ ਹਾਂ ਤੁਹਾਡੇ ਹੱਥੋਂ ਹੋਵੇ। ਮੈਂ ਮਨੂ ਨੂੰ ਹੋਰ ਮਠਿਆਈਆਂ ਮੂੰਹ ਲਵਾ ਦਿੱਤੀਆਂ ਹਨ, ਪਰ ਇਹ ਕੇਕ ਉਹ ਤੁਹਾਡੇ ਹੱਥੋਂ ਖਾਏਗਾ। ਮੈਨੂੰ ਦੇਰ ਹੋ ਗਈ ਭਾਬੀ, ਇੱਕ ਮਰੀਜ਼ ਦੀ ਜਾਨ ਖਤਰੇ ਵਿੱਚ ਸੀਗੀ, ਅੱਜ ਹੀ ਆਪਰੇਸ਼ਨ ਕਰਨਾ ਸੀ, ਦੇਵ ਨੇ ਕਿਹਾ ਤੇ ਮਨੂ ਨੂੰ ਬਾਹਾਂ ਵਿੱਚ ਚੁੱਕ ਲਿਆ। ਕੇਕ ਦਾ ਇੱਕ ਟੁਕੜਾ ਉਹਨੂੰ ਖਵਾਉਂਦਿਆਂ ਕਹਿਣ ਲੱਗੇ, ਮਨੂ ਬੇਟਾ, ਅੱਜ ਮੇਰੇ ਹੱਥੋਂ ਇੱਕ ਮਰੀਜ਼ ਦੀ ਜਾਨ ਬਚੀ ਹੈ, ਮੈਂ ਇਹੀ ਤੋਹਫ਼ਾ ਤੇਰੇ ਲਈ ਲਿਆਇਆ ਹਾਂ। ਕ੍ਰਿਸ਼ਨ ਲਾਲ ਹੱਸ ਪਏ, ਕਹਿਣ ਲੱਗੇ, ਯਾਰ ਤੂੰ ਇਨਸਾਨ ਏ ਕਿ ਦੇਵਤਾ? ਸਰਲਾ ਨੇ ਮਠਿਆਈਆਂ ਦੀ ਇੱਕ ਪਲੇਟ ਭਰੀ ਤੇ ਕਿਹਾ, ਫਿਰ ਦੇਵਤਾ ਦੇਵਰ ਜੀ, ਥੋੜ੍ਹਾ ਜਿਹਾ ਭੋਗ ਲਾ ਲਵੋ, ਅੱਜ ਬਹੁਤ ਸਾਰੇ ਖਿਡੌਣੇ ਮਨੂ ਲਈ ਆਏ ਹਨ। ਮਨੂ ਕਦੇ ਇੱਕ ਨੂੰ ਦੇਖਦਾ ਹੈ ਤੇ ਕਦੇ ਦੂਜੇ ਨੂੰ ਕਿ ਸਰਲਾ ਨੇ ਚਾਬੀ ਨਾਲ ਚੱਲਣ ਵਾਲੀ ਇੱਕ ਮੋਟਰ ਮਨੂ ਨੂੰ ਵਿਖਾਉਂਦਿਆਂ ਕਿਹਾ, ਇਹ ਮੋਟਰ ਤਾਂ ਦਿਆਂਗੀ ਜੇ ਤੂੰ ਆਖੇਂ ਕਿ ਮਨੂ ਮਾਮਾ ਬੇਟਾ ਹੈ। ਮਨੂ ਨੇ ਤੁਤਲਾ ਕੇ ਆਖਿਆ ਸੀ, ਮਨੂ ਮਾਮਾ ਬੇਟਾ, ਤੇ ਉਹ ਮੋਟਰ ਵੱਲ ਹੱਥ ਵਧਾ ਰਿਹਾ ਸੀਗਾ। ਜਿਸ ਵੇਲੇ ਕ੍ਰਿਸ਼ਨ ਲਾਲ ਨੇ ਚਾਬੀ ਨਾਲ ਚੱਲਣ ਵਾਲੀ ਇੱਕ ਹਵਾਈ ਜਹਾਜ਼ ਅੱਗੇ ਕੀਤੀ ਤੇ ਆਖਿਆ, ਮਨੂ, ਮੈਂ ਤੈਨੂੰ ਇਹ ਜਹਾਜ਼ ਦੇਵਾਂਗਾ ਜੇ ਤੂੰ ਆਖੇਂ ਕਿ ਮਨੂ ਪਾਪਾ ਬੇਟਾ ਹੈ। ਮਨੂ ਨੇ ਫੇਰ ਤੁਤਲਾ ਕੇ ਕਿਹਾ ਸੀ, ਮਨੂ ਪਾਪਾ ਬੇਟਾ। ਇਹੋ ਖੇਡ ਫੇਰ ਸਰਲਾ ਨੇ ਦੁਹਰਾਈ ਤੇ ਫਿਰ ਕ੍ਰਿਸ਼ਨ ਲਾਲ ਨੇ। ਤਾਂ ਮਨੂ ਨੇ ਸਾਰੇ ਖਿਡੌਣੇ ਛੱਡ ਦਿੱਤੇ। ਡਾਕਟਰ ਦੇਵ ਦੀ ਗੋਦ ਵਿੱਚ ਬਹਿ ਕੇ ਆਖਣ ਲੱਗਾ, ਮਨੂ ਚਾਚਾ ਬੇਟਾ। ਕ੍ਰਿਸ਼ਨ ਲਾਲ ਹੱਸ ਪਏ ਸੀ, ਕਹਿਣ ਲੱਗੇ, ਯਾਰ ਇਹ ਦੇਵ ਬਾਣੀ ਸੁਣੀ ਹੋਈ? ਤੇ ਸਰਲਾ ਨੇ ਕੋਲੋਂ ਦੀ ਸ਼ਿਕਾਇਤ ਜਿਹੇ ਲਹਿਜੇ ਨਾਲ ਕਿਹਾ ਸੀਗਾ, ਦੇਵਰ ਜੀ, ਹੁਣ ਤੁਸੀਂ ਕਈ ਕਈ ਦਿਨ ਨਹੀਂ ਆਉਂਦੇਗੇ, ਇਹੋ ਜਿਹੀ ਦੇਵ ਬਾਣੀ ਸੁਣਨ ਲਈ ਤੁਹਾਨੂੰ ਰੋਜ਼ ਆਉਣਾ ਚਾਹੀਦਾ ਆ। ਕ੍ਰਿਸ਼ਨ ਲਾਲ ਗੰਭੀਰ ਜਿਹੇ ਹੋ ਗਏ, ਪੁੱਛਣ ਲੱਗੇ, ਅੱਜ ਕੱਲ੍ਹ ਤੁਸੀਂ ਰੋਜ਼ ਸ਼ਾਮ ਨੂੰ ਡਾਕਟਰ ਰਵੀ ਸ਼ੰਕਰ ਦੇ ਘਰ ਜਾਂਦੇ ਹੋ, ਉਹ ਸਾਡਾ ਰਕੀਬ ਕਦੋਂ ਤੋਂ ਪੈਦਾ ਹੋ ਗਿਆ ਆ? ਦੇਵ ਦੇ ਚਿਹਰੇ ਉੱਤੋਂ ਉਦਾਸੀ ਦੀ ਇੱਕ ਛਾਂ ਲੰਘ ਗਈ ਸੀ। ਕਹਿਣ ਲੱਗੇ, ਯਾਰ ਤੁਸੀਂ ਜਾਣਦੇ ਹੋ ਕਿ ਉਹ ਕਿੰਨੇ ਮਿਹਰਬਾਨ ਹਨ, ਉਹੀ ਤਾਂ ਮੈਨੂੰ ਲਾਹੌਰ ਤੋਂ ਦਿੱਲੀ ਲਿਆਏ ਸਨ ਆਪਣੇ ਹਸਪਤਾਲ ਵਿੱਚ ਕੰਮ ਕਰਨ ਲਈ। ਸ਼ਾਮ ਨੂੰ ਜਦੋਂ ਹਸਪਤਾਲ ਤੋਂ ਫਾਰਗ ਹੁੰਦੇ ਹਨ, ਮੈਨੂੰ ਆਪਣੇ ਨਾਲ ਗੱਡੀ ਵਿੱਚ ਬਹਿਣ ਲਈ ਆਖਦੇ ਹਨ ਤਾਂ ਇਨਕਾਰ ਨਹੀਂ ਹੁੰਦਾ, ਹਾਲਾਂਕਿ ਮੈਂ ਉੱਥੇ ਜਾਣਾ ਨਹੀਂ ਚਾਹੁੰਦਾ ਗਾ। ਸਰਲਾ ਨੇ ਗੱਲ ਦੀ ਕੁਝ ਥਹੁ ਪਾ ਲਈ ਸੀ, ਕਹਿਣ ਲੱਗੀ, ਸੁਣਿਆ ਹੈ ਕਿ ਉਹਨਾਂ ਦੀ ਇੱਕ ਬੇਟੀ ਏ, ਬੜੀ ਖੂਬਸੂਰਤ ਹੈ।
ਉਹੀ ਤਾਂ, ਦੇਵ ਨੇ ਹੌਲੀ ਜਿਹੀ ਕਿਹਾ ਸੀਗਾ, ਉਹ ਚੰਗੇ ਲੋਕ ਨੇ, ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਗਲਤਫਹਿਮੀ ਵਿੱਚ ਰਹਿਣ। ਪਰ ਸਰਲਾ ਹੱਸ ਪਈ, ਚੰਗੀ ਗੱਲ ਏ, ਮੇਰੀ ਦਰਾਣੀ ਆਵੇਗੀ। ਨਹੀਂ ਭਾਬੀ, ਤੂੰ ਤਾਂ ਜਾਣਦੀ ਏਂ ਕਿ ਰੱਬ ਜਦੋਂ ਮੇਰੇ ਹੱਥ ਉੱਤੇ ਇਹੋ ਜਿਹੀ ਲਕੀਰ ਕੋਈ ਪਾਉਣ ਲੱਗਾ ਸੀ ਤਾਂ ਉਹਦੀ ਸਿਆਹੀ ਮੁੱਕ ਗਈ ਸੀਗੀ। ਡਾਕਟਰ ਰਵੀ ਸ਼ੰਕਰ ਦੀ ਬੇਟੀ ਸਧਾਰਨ ਨਹੀਂ ਸੀਗੀ। ਇੱਕ ਨਜ਼ਰ ਦੇਖਿਆਂ ਉਹ ਜਿੰਨੀ ਸੋਹਣੀ ਲੱਗਦੀ ਸੀ, ਉਸ ਤੋਂ ਕਿਤੇ ਵੱਧ ਉਹ ਸੋਹਣੀ ਹੋ ਜਾਂਦੀ ਸੀਗੀ ਜਦੋਂ ਉਸ ਦੀ ਆਵਾਜ਼ ਸੰਗੀਤ ਵਿੱਚ ਉਤਰ ਜਾਂਦੀ ਸੀਗੀ। ਉਹਦੇ ਪਿਤਾ ਉਹਨੂੰ ਮੋਹ ਨਾਲ ਰਾਜਕੁਮਾਰੀ ਆਖਦੇ ਸਨ। ਦੇਵ ਨੂੰ ਜਦੋਂ ਡਾਕਟਰ ਰਵੀ ਸ਼ੰਕਰ ਆਪਣੇ ਘਰ ਨਾਲ ਲੈ ਜਾਂਦੇ ਤਾਂ ਚਾਹ ਦਾ ਪਿਆਲਾ ਪੀਣ ਪਿੱਛੋਂ ਡੂੰਘੀ ਤਰਕਾਲ ਰਾਜਕੁਮਾਰੀ ਦੇ ਸੁਰਾਂ ਵਿੱਚ ਉਤਰ ਜਾਂਦੀ ਸੀਗੀ। ਤੇ ਇਹੀ ਸਿਲਸਿਲਾ ਸੀਗਾ ਕਿ ਦੇਵ ਸੋਚੀਂ ਪੈ ਜਾਂਦੇ ਕਿ ਹੁਣ ਕਿਸੇ ਤਰ੍ਹਾਂ ਦਿੱਲੀ ਛੱਡ ਕੇ ਕਿਸੇ ਹੋਰ ਸ਼ਹਿਰ ਵਿੱਚ, ਕਿਸੇ ਹੋਰ ਹਸਪਤਾਲ ਵਿੱਚ ਚਲੇ ਜਾਣਾ ਚਾਹੀਦਾ ਹੈ। ਤੇ ਇਸੇ ਸਿਲਸਿਲੇ ਦੀ ਇੱਕ ਸ਼ਾਮ ਸੀਗੀ ਜਦੋਂ ਦੇਵ ਨੇ ਦੇਖਿਆ ਰਾਜਕੁਮਾਰੀ ਦੀਆਂ ਕੁਝ ਸਹੇਲੀਆਂ ਵੀ ਉੱਥੇ ਹਨ ਤੇ ਇੱਕ ਦਾਵਤ ਦਾ ਮਾਹੌਲ ਬਣਿਆ ਹੋਇਆ ਸੀਗਾ। ਉਸ ਵੇਲੇ ਜਦੋਂ ਦੇਵ ਨੂੰ ਮੇਜ਼ ਉੱਤੇ ਰੱਖਿਆ ਹੋਇਆ ਕੇਕ ਕੱਟਣ ਲਈ ਆਖਿਆ ਗਿਆ ਤਾਂ ਦੇਵ ਨੂੰ ਯਾਦ ਆਇਆ ਕਿ ਅੱਜ ਉਹਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਦੋਸਤੀ ਦੀ ਇਹ ਜ਼ਮੀਨ ਕੁਝ ਇਸ ਤਰ੍ਹਾਂ ਭਿੱਜੀ ਹੋਈ ਸੀਗੀ ਕਿ ਦੇਵ ਨੂੰ ਜਾਪਿਆ ਉਸਦੇ ਪੈਰ ਜ਼ਮੀਨ ਵਿੱਚ ਲਹਿੰਦੇ ਜਾ ਰਹੇ ਹਨ। ਇਹ ਜਨਮ ਦਿਨ ਦੀ ਦਾਵਤ ਜਦੋਂ ਮੁੱਕੀ, ਦੇਵ ਉੱਠ ਕੇ ਜਾਣ ਲੱਗੇ ਤਾਂ ਰਾਜਕੁਮਾਰੀ ਦੇ ਕੋਲ ਆ ਕੇ ਹੌਲੀ ਜਿਹੀ ਕਿਹਾ, ਦੋ ਮਿੰਟ ਠਹਿਰੋਗੇ? ਜਨਮ ਦਿਨ ਦਾ ਇੱਕ ਛੋਟਾ ਜਿਹਾ ਤੋਹਫ਼ਾ ਲੈ ਜਾਇਓ। ਰਾਜਕੁਮਾਰੀ ਜਦੋਂ ਦੇਵ ਨੂੰ ਆਪਣੇ ਕਮਰੇ ਵਿੱਚ ਲੈ ਗਈ ਤਾਂ ਦੇਵ ਨੇ ਦੇਖਿਆ ਉੱਥੇ ਰੰਗਾਂ ਤੇ ਲਕੀਰਾਂ ਨਾਲ ਤਰਾਸ਼ਿਆ ਦੇਵ ਦਾ ਇੱਕ ਚਿੱਤਰ ਸੀਗਾ, ਜੋ ਰਾਜਕੁਮਾਰੀ ਪਤਾ ਨਹੀਂ ਕਿੰਨੇ ਦਿਨਾਂ ਤੋਂ ਬਣਾ ਰਹੀ ਸੀਗੀ। ਮੈਂ ਇਹ ਤਾਂ ਜਾਣਦਾ ਸਾਂ ਕਿ ਤੁਹਾਨੂੰ ਚਿੱਤਰਕਲਾ ਦਾ ਸ਼ੌਕ ਹੈ, ਪਰ ਹੱਥ ਇੰਨੇ ਪੁਖਤਾ ਹਨ ਨਹੀਂ ਸਾਂ ਜਾਣਦਾ, ਦੇਵ ਨੇ ਕਿਹਾ ਤਾਂ ਰਾਜਕੁਮਾਰੀ ਹੱਸ ਪਈ। ਆਪਣੇ ਹੱਥਾਂ ਨਾਲ ਦੇਖਦੀ ਕਹਿਣ ਲੱਗੀ, ਇਹ ਹੱਥ ਇੰਨੇ ਪੁਖਤਾ ਨੇ, ਇਹ ਤਾਂ ਮੈਂ ਵੀ ਨਹੀਂ ਸੀ ਜਾਣਦੀ ਗੀ। ਦੇਵ ਨੇ ਕੁਝ ਕਹਿਣਾ ਚਾਹਿਆ ਪਰ ਕੁਝ ਕਿਹਾ ਨਹੀਂ ਗਿਆ ਗਾ, ਸਿਰਫ ਇੰਨਾ ਆਖਿਆ, ਇਹ ਕਰਜ਼ ਕਿਵੇਂ ਉਤਾਰਾਂਗਾ? ਕੋਈ ਤੋਹਫ਼ਾ ਕਰਜ਼ ਨਹੀਂ ਹੁੰਦਾ, ਰਾਜਕੁਮਾਰੀ ਨੇ ਕਿਹਾ ਤਾਂ ਦੇਵ ਨੇ ਗੱਲ ਦਾ ਰੁੱਖ ਬਦਲ ਦਿੱਤਾ ਤੇ ਕਿਹਾ, ਮੇਰੀ ਸਿਹਤ ਕੁਝ ਠੀਕ ਨਹੀਂ ਸੀਗੀ, ਸੋਚਦਾ ਹਾਂ ਡਾਕਟਰ ਸਾਹਿਬ ਕੋਲੋਂ ਇਜਾਜ਼ਤ ਲੈ ਕੇ ਕੁਝ ਦਿਨ ਬਾਹਰ ਚਲਾ ਜਾਵਾਂ, ਸ਼ਾਇਦ ਹਵਾ ਪਾਣੀ ਬਦਲਣ ਨਾਲ। ਰਾਜਕੁਮਾਰੀ ਦੇਵ ਨੂੰ ਦੇਖਦੀ ਰਹਿ ਗਈ। ਫਿਰ ਇੱਕ ਖਾਮੋਸ਼ੀ ਸੀ ਜੋ ਟੁੱਟ ਨਹੀਂ ਸੀ ਰਹੀ ਗੀ। ਰਾਜਕੁਮਾਰੀ ਨੇ ਇੱਕ ਡੂੰਘਾ ਸਾਹ ਲਿਆ, ਪੁੱਛਿਆ, ਫਿਰ ਵਾਪਸ ਕਦੋਂ ਆਉਣਾ ਹੋ ਸਕੇਗਾ? ਦੇਵ ਹੱਸ ਕੇ ਕਹਿਣ ਲੱਗੇ, ਆਪਣੇ ਵਿਆਹ ਤੇ ਬੁਲਾ ਲੈਣਾ, ਜ਼ਰੂਰ ਆਵਾਂਗਾ। ਤੇ ਉਹ ਦਿਨ ਸੀਗਾ ਜਿਸ ਤੋਂ ਬਾਅਦ ਰਾਜਕੁਮਾਰੀ ਇੰਨੀ ਚੁੱਪ ਰਹਿਣ ਲੱਗੀ ਕਿ ਉਹਦੇ ਪਿਤਾ ਪਰੇਸ਼ਾਨ ਹੋ ਗਏ। ਉਹੀ ਇੱਕ ਦਿਨ ਦੇਵ ਨੂੰ ਕਹਿਣ ਲੱਗੇ, ਸੋਚਦਾ ਹਾਂ ਕੁਝ ਦਿਨਾਂ ਲਈ ਮਸੂਰੀ ਜਾਣਾ ਪਵੇਗਾ। ਰਾਜਕੁਮਾਰੀ ਦਾ ਹਵਾ ਪਾਣੀ ਬਦਲਣਾ ਚਾਹੀਦਾ ਹੈ। ਉੱਥੇ ਆਪਣੀ ਇੱਕ ਛੋਟੀ ਜਿਹੀ ਕਾਟੇਜ ਹੈ, ਕੋਈ ਤਕਲੀਫ ਨਹੀਂ ਹੋਵੇਗੀ, ਜ਼ਰੂਰ ਜਾਓ, ਪਿੱਛੇ ਦਾ ਫਿਕਰ ਨਾ ਕਰਨਾ, ਮੈਂ ਸੰਭਾਲ ਲਵਾਂਗਾ, ਦੇਵ ਕਹਿ ਰਹੇ ਸਨ। ਜਦੋਂ ਡਾਕਟਰ ਰਵੀ ਸ਼ੰਕਰ ਨੇ ਕਿਹਾ, ਪਿੱਛੇ ਹੋਰ ਕੋਈ ਡਾਕਟਰ, ਕਈ ਡਾਕਟਰ ਨੇ, ਹਸਪਤਾਲ ਦਾ ਫਿਕਰ ਨਹੀਂ, ਪਰ ਦੋਸਤ ਤੈਨੂੰ ਸਾਡੇ ਨਾਲ ਜਾਣਾ ਪਵੇਗਾ। ਮੈਂ ਗੋਡਿਆਂ ਦੇ ਦਰਦ ਨਾਲ ਬਹੁਤ ਤੁਰ ਨਹੀਂ ਸਕਦਾ, ਉੱਥੇ ਮੈਂ ਇਕੱਲਾ ਸਭ ਕੁਝ ਕਿਵੇਂ ਕਰਾਂਗਾ? ਦੇਵ ਚੁੱਪ ਰਹਿ ਗਏ। ਰਾਜਕੁਮਾਰੀ ਨੇ ਸੁਣਿਆ ਤਾਂ ਦਿਲ ਵਿੱਚ ਇੱਕ ਸੇਕ ਜਿਹਾ ਸੁਲਗ ਪਿਆ ਸੀਗਾ। ਜਾਪਦਾ ਸੀਗਾ ਸਭ ਕੁਝ ਗਵਾਚ ਗਿਆ ਹੈ, ਪਰ ਸ਼ਾਇਦ।
ਮਸੂਰੀ ਦੀ ਕਾਟੇਜ ਛੋਟੀ ਨਹੀਂ ਸੀਗੀ, ਸਾਰਿਆਂ ਲਈ ਵੱਖ-ਵੱਖ ਕਮਰਾ ਸੀਗਾ। ਡਾਕਟਰ ਰਵੀ ਸ਼ੰਕਰ ਰੁੱਖਾਂ ਹੇਠ ਬਹਿ ਕੇ ਅਕਸਰ ਕੋਈ ਕਿਤਾਬ ਪੜ੍ਹਦੇ ਰਹਿੰਦੇ ਤੇ ਦੇਵ ਰਾਜਕੁਮਾਰੀ ਨੂੰ ਲੈ ਕੇ ਪਹਾੜ ਦੀਆਂ ਪਗਡੰਡੀਆਂ ਚੜ੍ਹਦੇ ਉਤਰਦੇ ਦਿਨ ਗੁਜ਼ਾਰ ਦਿੰਦੇ। ਕਦੇ-ਕਦੇ ਦੇਵ ਰੋਟੀ ਦੀ ਮੇਜ਼ ਤੋਂ ਬਹੁਤ ਸਾਰੀ ਕਰੀਮ ਤੇ ਫਲ ਲੈ ਕੇ ਰਾਜਕੁਮਾਰੀ ਦੀ ਪਲੇਟ ਵਿੱਚ ਪਾ ਦਿੰਦੇ, ਆਖਦੇ, ਛੇਤੀ ਨਾਲ ਠੀਕ ਹੋਣਾ ਪਵੇਗਾ, ਨਹੀਂ ਤਾਂ ਹਸਪਤਾਲ ਦੇ ਮਰੀਜ਼ਾਂ ਦੀ ਬਦਦੁਆ ਲੱਗ ਜਾਏਗੀ। ਡਾਕਟਰ ਰਵੀ ਸ਼ੰਕਰ ਹੱਸ ਪੈਂਦੇ, ਆਖਦੇ, ਸ਼ਾਇਦ ਬਦਦੁਆਵਾਂ ਕੰਮ ਆ ਰਹੀਆਂ ਨੇ, ਕੁਮਾਰੀ ਦੀ ਸਿਹਤ ਸੱਚੀ ਮੁੱਚੀ ਚੰਗੀ ਹੁੰਦੀ ਪਈ ਏ। ਦੇਵ ਚੁੱਪ ਰਹਿ ਜਾਂਦੇ ਸੀਗੇ। ਇੱਕ ਦਿਨ ਦੇਵ ਤੇ ਰਾਜਕੁਮਾਰੀ ਪਹਾੜ ਦੀ ਪਗਡੰਡੀ ਤੋਂ ਉਤਰ ਰਹੇ ਸਨ, ਪਰ ਅਜੇ ਕਾਟੇਜ ਦੂਰ ਸੀਗਾ ਤੇ ਮੀਂਹ ਪੈਣ ਲੱਗ ਪਿਆ। ਦੇਵ ਨੇ ਆਪਣੀ ਛਤਰੀ ਰਾਜਕੁਮਾਰੀ ਦੇ ਹੱਥ ਵਿੱਚ ਦੇ ਦਿੱਤੀ ਸੀਗੀ। ਇੱਕ ਛਤਰੀ ਨਾਲ ਕੀ ਹੋਵੇਗਾ, ਰਾਜਕੁਮਾਰੀ ਨੇ ਕਿਹਾ। ਤਾਂ ਦੇਵ ਕਹਿਣ ਲੱਗੇ, ਫਿਰ ਛਤਰੀ ਨੂੰ ਵੰਡ ਲੈਂਦੇ ਹਾਂ, ਮੀਂਹ ਵਸੇ ਤਾਂ ਛਤਰੀ ਤੇਰੀ, ਨਾ ਵਸੇ ਤਾਂ ਮੇਰੀ। ਇਹ ਭਾਰ ਮੇਰੇ ਤੋਂ ਨਹੀਂ ਚੱਕਿਆ ਜਾਂਦਾ ਗਾ, ਆਪਣੀ ਛਤਰੀ ਆਪੇ ਫੜੋ, ਚਾਹੋ ਤਾਂ ਤੁਹਾਡੀ ਛਤਰੀ ਹੇਠਾਂ ਆ ਸਕਦੀ ਹਾਂ। ਦੇਵ ਨੇ ਬਹੁਤ ਕੁਝ ਸਮਝਿਆ ਪਰ ਚੁੱਪ ਰਹੇ ਸੀਗੇ। ਫਿਰ ਪਾਣੀ ਥੰਮ ਗਿਆ ਸੀਗਾ, ਜਿਸ ਵੇਲੇ ਰਾਜਕੁਮਾਰੀ ਦੀ ਇੱਕ ਸਹੇਲੀ ਆਪਣੇ ਖਾਵੰਦ ਨਾਲ ਇੱਕ ਦੂਜੀ ਡੰਡੀ ਤੋਂ ਉਤਰਦੀ ਉਹਨਾਂ ਨਾਲ ਆ ਰਹੀ ਸੀ। ਉਹ ਸਾਰੇ ਰਲ ਕੇ ਹੇਠਾਂ ਕਾਟੇਜ ਵੱਲ ਉਤਰ ਰਹੇ ਸਨ, ਜਦੋਂ ਪਹਾੜੀ ਦੇ ਨਾਲ ਲੱਗਦੀ ਇੱਕ ਨੀਵੀਂ ਵਾਦੀ ਵਿੱਚੋਂ ਗਾਉਣ ਆਵਾਜ਼ ਗਾਉਣ ਵਜਾਉਣ ਦੀ ਆਵਾਜ਼ ਆਉਣ ਲੱਗੀ ਸੀ। ਰਾਜਕੁਮਾਰੀ ਨੇ ਕਿਹਾ, ਚਲੋ ਦੇਖੀਏ ਪਹਾੜੀ ਲੋਕਾਂ ਦਾ ਵਿਆਹ ਢੰਗ ਕਿਵੇਂ ਹੁੰਦਾ ਆ। ਮਰਦ ਲੋਕ ਉੱਥੇ ਹੀ ਖਲੋਤੇ ਰਹੇ ਤੇ ਰਾਜਕੁਮਾਰੀ ਆਪਣੀ ਸਹੇਲੀਆਂ ਨੂੰ ਲੈ ਕੇ ਹੇਠਾਂ ਬਸਤੀ ਵਿੱਚ ਚਲੀ ਗਈ ਸੀ। ਕੁਝ ਚਿਰ ਪਿੱਛੋਂ ਜਦੋਂ ਪਰਤੀ ਤਾਂ ਰਾਜਕੁਮਾਰੀ ਦਾ ਚਿਹਰਾ ਉਤਰਿਆ ਹੋਇਆ ਸੀਗਾ। ਵਿਆਹ ਵਾਲੇ ਘਰੋਂ ਕੋਈ ਇੰਜ ਆਉਂਦਾ ਏ? ਦੇਵ ਨੇ ਪੁੱਛਿਆ। ਤਾਂ ਰਾਜਕੁਮਾਰੀ ਕਹਿਣ ਲੱਗੀ, ਕਿਹਾ ਵਿਆਹ, ਉੱਥੇ ਤਾਂ ਕਿਸੇ ਦੀ ਬਲੀ ਦੇ ਰਹੇ ਸਨ। ਸਹੇਲੀ ਦੇ ਖਾਵੰਦ ਨੇ ਕਿਹਾ, ਇਹ ਪਹਾੜੀ ਲੋਕ ਪਤਾ ਨਹੀਂ ਕਿਹਦੀ ਕਿਹਦੀ ਬਲੀ ਦਿੰਦੇ ਰਹਿੰਦੇ ਨੇ। ਬਹੁਤੇ ਮੀਂਹ ਵਸ ਪੈਣ ਤਾਂ ਬਲੀ ਦਿੰਦੇ ਨੇ, ਨਾ ਵਸਣ ਤਾਂ ਵੀ ਬਲੀ ਦਿੰਦੇ ਨੇ। ਉਹ ਹੱਸ ਰਿਹਾ ਸੀ ਕਿ ਰਾਜਕੁਮਾਰੀ ਨੇ ਕਿਹਾ, ਪਰ ਅੱਜ ਉਹ ਇੱਕ ਇਨਸਾਨ ਦੀ ਬਲੀ ਦੇ ਰਹੇ ਹਨ। ਪਰ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਅੱਜ ਦੇ ਵੇਲਿਆਂ ਵਿੱਚ? ਉਹ ਕਹਿ ਰਿਹਾ ਸੀਗਾ। ਰਾਜ ਜਦੋਂ ਰਾਜਕੁਮਾਰੀ ਨੇ ਆਖਿਆ, ਮੈਂ ਠੀਕ ਕਹਿ ਰਹੀ ਹਾਂ, ਅੱਜ ਇੱਕ ਬੁੱਢਾ ਬਹੁਤ ਸਾਰੇ ਗਹਿਣੇ ਲੈ ਕੇ ਆਇਆ ਏ ਤੇ ਇੱਕ ਛੋਟੀ ਜਿਹੀ ਕੁੜੀ ਦੀ ਬਲੀ ਦਿੱਤੀ ਜਾ ਰਹੀ ਏ ਕਿ ਇਹਦੇ ਤੋਂ ਉਸ ਬੁੱਢੇ ਦੀ ਵੰਸ਼ ਤੁਰੇਗੀ, ਤੇ ਅਜੀਬ ਗੱਲ ਇਹ ਵੇ ਕਿ ਕੁੜੀ ਦੇ ਮੂੰਹ ਤੇ ਕੋਈ ਸ਼ਿਕਾਇਤ ਨਹੀਂ ਗੀ। ਦੇਵ ਨੇ ਇੱਕ ਡੂੰਘਾ ਸਾਹ ਲਿਆ ਤੇ ਕਹਿਣ ਲੱਗੇ, ਜ਼ਿੰਦਗੀ ਇੱਕ ਆਦਤ ਏ, ਪਤਾ ਹੋਣਾ ਪਤੀ ਹੋਣਾ ਵੀ ਆਦਤ ਹੈ, ਪਤਨੀ ਹੋਣਾ ਵੀ ਆਦਤ ਹੈ, ਇਸੇ ਤੋਂ ਸਮਾਜ ਬਣਦਾ ਏ। ਤੇ ਇਨਸਾਨ? ਰਾਜਕੁਮਾਰੀ ਨੇ ਪੁੱਛਿਆ ਤਾਂ ਦੇਵ ਨੇ ਕਿਹਾ, ਇਨਸਾਨ ਟੁੱਟਦਾ ਏ ਤੇ ਸਮਾਜ ਬਣਦਾ ਏ। ਤੇ ਇੱਕ ਦਿਨ ਜਦੋਂ ਸਵੇਰ ਤੋਂ ਮੀਂਹ ਲੱਥਾ ਹੋਇਆ ਸੀਗਾ, ਨੌਕਰ ਨੇ ਸਭ ਦੇ ਕਮਰਿਆਂ ਵਿੱਚ ਚਾਹ ਦੇ ਦਿੱਤੀ ਸੀਗੀ। ਚੌਵੀਂ ਪਾਸੇ ਵਸਦੇ ਮੀਂਹ ਦੀ ਆਵਾਜ਼ ਤੋਂ ਬਿਨਾਂ ਕੋਈ ਆਵਾਜ਼ ਨਹੀਂ ਸੀਗੀ। ਉਸ ਵੇਲੇ ਰਾਜਕੁਮਾਰੀ ਦੇ ਕਮਰੇ ਵਿੱਚੋਂ ਬੜੇ ਮੱਠੇ ਜਿਹੇ ਸੁਰ ਉੱਠੇ, ਜੋ ਹਵਾ ਵਿੱਚ ਤਰਦੇ ਜਿਹੇ ਵੀ ਸਨ ਤੇ ਭਾਰੇ ਵੀ, ਜਿਵੇਂ ਪਾਣੀ ਵਿੱਚ ਭਿੱਜੇ ਹੋਏ ਹੋਣ।
तुम जब से ख्यालों में आने लगे, हम ख्यालों के घर को सजाने लगे। मेरी रातों के सपनों से वाकिफ़ हुए तो अंधेरे भी कुछ मुस्कुरा से दिए और हौले से कुछ सरसाते हुए वो सितारों की बत्तियां सुनाने लगे। ਰਾਜਕੁਮਾਰੀ ਦਾ ਅੱਖਰ ਅੱਖਰ ਦੇਵ ਉੱਤੇ ਵਸਦਾ ਰਿਹਾ ਸੀਗਾ ਤਾਂ ਇੱਕ ਕੰਬਣੀ ਜਿਹੀ ਦੇਵ ਦੇ ਪਿੰਡੇ ਵਿੱਚ ਉਤਰ ਗਈ ਸੀ। ਉਹ ਉੱਠੇ, ਰਾਜਕੁਮਾਰੀ ਦੇ ਦਰਵਾਜ਼ੇ ਕੋਲ ਜਾ ਕੇ ਹੌਲੀ ਜਿਹੀ ਦਸਤਕ ਦਿੱਤੀ ਤੇ ਕਮਰੇ ਵਿੱਚ ਜਾ ਕੇ ਇੱਕ ਦੀਵਾਰ ਕੋਲ ਖੜ੍ਹੇ ਕਹਿਣ ਲੱਗੇ, ਤੂੰ ਬਹੁਤ ਸੋਹਣਾ ਗਾਉਂਦੀ ਏਂ। ਰਾਜਕੁਮਾਰੀ ਨੇ ਦੇਵ ਵੱਲ ਦੇਖਿਆ, ਜਾਪਿਆ ਉਹ ਕੁਝ ਹੋਰ ਵੀ ਕਹਿਣਾ ਚਾਹੁੰਦੇ ਹਨ। ਦੇਵ ਨੇ ਕਿਹਾ, ਦੁਆ ਕਰਦਾ ਹਾਂ ਕਿ ਤੂੰ ਜ਼ਿੰਦਗੀ ਵਿੱਚ ਇਸ ਤਰ੍ਹਾਂ ਗਾਉਂਦੀ ਰਹੇ। ਰਾਜਕੁਮਾਰੀ ਸਿਸਕ ਜਿਹੀ ਪਈ, ਕੁਝ ਹੋਰ ਨਹੀਂ ਕਹੋਗੇ, ਸਿਰਫ ਦੁਆ ਕਰੋਗੇ? ਦੇਵ ਮੁਸਕਰਾ ਪਏ, ਇੱਕ ਲੱਕੀ ਇੱਕ ਫਕੀਰ ਕੋਲ ਹੋਰ ਕੀ ਹੁੰਦਾ ਏ? ਉਹ ਸਿਰਫ ਦੁਆ ਕਰ ਸਕਦਾ ਏ। ਤੂੰ ਜ਼ਿੰਦਗੀ ਵਿੱਚ ਖੁਸ਼ ਰਹੇ, ਗਾਉਂਦੀ ਰਹੇ, ਇਹੀ ਦੁਆ ਕਰਦਾ ਹਾਂ। ਸਿਰਫ ਦੂਰ ਖਲੋਤੇ ਦੁਆ ਕਰੋਗੇ? ਰਾਜਕੁਮਾਰੀਆਂ ਦੇ ਰਾਹ ਹੋਰ ਹੁੰਦੇ ਨੇ ਤੇ ਫਕੀਰਾਂ ਦੇ ਹੋਰ। ਮੈਂ ਦੂਰ ਖਲੋਤਾ ਦੁਆ ਮੰਗਦਾ ਰਹਾਂਗਾ। ਦੇਵ ਨੇ ਸਿਰਫ ਇੰਨਾ ਆਖਿਆ ਤੇ ਆਪਣੇ ਕਮਰੇ ਵਿੱਚ ਪਰਤ ਗਏ। ਡਾਕਟਰ ਰਵੀ ਸ਼ੰਕਰ ਨੇ ਇੱਕ ਦਿਨ ਦੇਵ ਨੂੰ ਆਪਣੇ ਕੋਲ ਬੁਲਾਇਆ, ਕਹਿਣ ਲੱਗੇ, ਅੱਜ ਕੱਲ੍ਹ ਮੈਂ ਬਹੁਤ ਖੁਸ਼ ਹਾਂ। ਜੀ ਕਰਦਾ ਏ ਇਸੇ ਤਰ੍ਹਾਂ ਅਸੀਂ ਤਿੰਨੇ ਕੋਲੋਂ ਕੋਲ ਹੋਈਏ ਤੇ ਜ਼ਿੰਦਗੀ ਗੁਜ਼ਰ ਜਾਏ। ਪਿਤਾ ਜੀ, ਦੇਵ ਨੇ ਇੰਨਾ ਹੀ ਕਿਹਾ ਸੀਗਾ ਕਿ ਡਾਕਟਰ ਰਵੀ ਸ਼ੰਕਰ ਕਹਿਣ ਲੱਗੇ, ਕੁਮਾਰੀ ਹਰ ਤਰ੍ਹਾਂ ਤੇਰੇ ਕਾਬਿਲ ਹੈ ਦੇਵ, ਤੈਨੂੰ ਲੱਭ ਕੇ ਮੈਂ ਹੋਰ ਕੁਝ ਨਹੀਂ ਸੋਚ ਸਕਦਾਗਾ। ਪਰ ਪਿਤਾ ਜੀ, ਦੇਵ ਦੀ ਆਵਾਜ਼ ਟੁੱਟਦੀ ਜਿਹੀ ਹੋ ਗਈ ਸੀਗੀ, ਮੁਸ਼ਕਿਲ ਨਾਲ ਮੂੰਹੋਂ ਨਿਕਲਿਆ, ਪਰ ਮੈਂ ਕੁਮਾਰੀ ਦੇ ਕਾਬਿਲ ਨਹੀਂਗਾ। ਡਾਕਟਰ ਰਵੀ ਸ਼ੰਕਰ ਨੇ ਨਜ਼ਰ ਭਰ ਕੇ ਦੇਵ ਵੱਲ ਦੇਖਿਆ, ਹੱਸ ਜਿਹੇ ਪਏ, ਕਹਿਣ ਲੱਗੇ, ਬੇਟਾ ਤੂੰ ਕਿਸ ਕਦਰ ਕਾਬਿਲ ਏ, ਇਹ ਮੈਂ ਜਾਣਦਾ ਹਾਂ। ਦੱਸ, ਵਿਆਹ ਦੀ ਤਰੀਕ ਕਿਹੜੀ ਰੱਖੀਏ? ਦੇਵ ਜਿਸ ਕੁਰਸੀ ਤੇ ਬੈਠੇ ਸਨ, ਜਾਪਿਆ ਉਹਦੇ ਹੇਠਲਾ ਹੇਠਾਂ ਜ਼ਮੀਨ ਹਿੱਲਦੀ ਪਈ ਏ। ਡਾਕਟਰ ਰਵੀ ਸ਼ੰਕਰ ਨੇ ਆਪਣੇ ਦੋਵੇਂ ਹੱਥ ਫੈਲਾ ਦਿੱਤੇ, ਕਿਹਾ, ਇਹ ਬਜ਼ੁਰਗ ਹੱਥ ਤੇਰੇ ਕੋਲੋਂ ਕੁਝ ਮੰਗ ਰਹੇ ਹਨ। ਦੇਵ ਨੂੰ ਜਾਪਿਆ ਨਹੀਂ, ਲਫ਼ਜ਼ ਉਹਨਾਂ ਦੇ ਹੱਥਾਂ ਉੱਤੇ ਨਹੀਂ ਰੱਖਿਆ ਜਾ ਸਕਦਾਗਾ, ਇਸ ਲਈ ਇੱਕ ਖਾਮੋਸ਼ੀ ਉਹਨਾਂ ਦੇ ਹੱਥਾਂ ਉੱਤੇ ਰੱਖ ਦਿੱਤੀ ਤੇ ਸਿਰ ਨੀਵਾਂ ਪਾ ਲਿਆ। ਬਾਹਰ ਬਰਾਂਡੇ ਵਿੱਚੋਂ ਕਿਸੇ ਨੇ ਅੱਜ ਦਾ ਅਖਬਾਰ ਰੱਖ ਦਿੱਤਾ। ਦੇਵ ਉਹ ਅਖਬਾਰ ਚੱਕਣ ਲਈ ਬਾਹਰ ਬਰਾਂਡੇ ਵਿੱਚ ਚਲੇ ਗਏ। ਡਾਕਟਰ ਰਵੀ ਸ਼ੰਕਰ ਨੇ ਰਾਜਕੁਮਾਰੀ ਨੂੰ ਆਵਾਜ਼ ਦਿੱਤੀ। ਉਹ ਆਈ ਤਾਂ ਕਹਿਣ ਲੱਗੇ, ਅੱਜ ਤੇਰੀ ਮਾਂ ਬੜੀ ਚੇਤੇ ਆ ਰਹੀ ਏ। ਉਹ ਹੁੰਦੀ ਤਾਂ ਸਭ ਕੁਝ ਆਪਣੇ ਹੱਥੀਂ ਕਰਦੀ। ਕੀ ਕਰਨਾ ਏ ਪਿਤਾ ਜੀ? ਰਾਜਕੁਮਾਰੀ ਨੇ ਪੁੱਛਿਆ ਤਾਂ ਉਹ ਕਹਿਣ ਲੱਗੇ, ਦੇਵ ਨਾਲ ਗੱਲ ਕਰ ਲਈ ਏ, ਚਲੋ ਹੁਣ ਦਿੱਲੀ ਚੱਲੀਏ, ਉੱਥੇ ਤੇਰੇ ਵਿਆਹ ਦੀ ਤਰੀਕ ਪੱਕੀ ਕਰਾਂਗੇ। ਕੀ? ਰਾਜਕੁਮਾਰੀ ਦਾ ਮੂੰਹ ਲਹਿ ਗਿਆ। ਉਹਦੇ ਪਿਤਾ ਸੋਚਦੇ ਸਨ ਕਿ ਅੱਜ ਰਾਜਕੁਮਾਰੀ ਦਾ ਹੱਸਦਾ ਹੋਇਆ ਮੂੰਹ ਦੇਖਣਾ ਨਸੀਬ ਹੋਵੇਗਾ, ਪਰ ਉਹ ਹੈਰਾਨ ਸੀ, ਚੁੱਪ ਜਿਹੀ ਵੀ ਸੀ। ਹੁਣ ਛੇਤੀ ਤੇਰਾ ਵਿਆਹ ਕਰਨਾ ਏ, ਤੂੰ ਖੁਸ਼ ਨਹੀਂਗੀ? ਪਿਤਾ ਨੇ ਪੁੱਛਿਆ ਤਾਂ ਰਾਜਕੁਮਾਰੀ ਨੇ ਜਵਾਬ ਵਿੱਚ ਅੱਗੋਂ ਪੁੱਛਿਆ, ਉਹਨਾਂ ਨੇ ਕੀ ਕਿਹਾ ਏ ਤੁਹਾਨੂੰ? ਕੁਝ ਨਹੀਂ, ਮੈਂ ਜਾਣਦਾ ਸਾਂ ਦੇਵ ਇਨਕਾਰ ਨਹੀਂ ਕਰੇਗਾ, ਪਿਤਾ ਇਹ ਕਹਿ ਰਹੇ ਸਨ ਜਦੋਂ ਰਾਜਕੁਮਾਰੀ ਨੇ ਟੁੱਟਦੀ ਜਿਹੀ ਆਵਾਜ਼ ਵਿੱਚ ਕਿਹਾ, ਪਿਤਾ ਜੀ ਤੁਸਾਂ ਠੀਕ ਨਹੀਂ ਕੀਤਾਗਾ। ਦੇਵ ਨੇ ਜਦੋਂ ਦੇਖਿਆ ਕਿ ਰਾਜਕੁਮਾਰੀ ਪਿਤਾ ਜੀ ਕੋਲ ਖਲੋਤੀ ਹੋਈ ਹੈ ਤਾਂ ਉਹ ਬਰਾਂਡੇ ਵਿੱਚੋਂ ਪਰਤ ਕੇ ਨਹੀਂ ਆਏ ਗੇ, ਕਮਰੇ ਵਿੱਚ ਚਲੇ ਗਏ ਸੀਗੇ ਤੇ ਇਕੱਲਿਆਂ ਆਪਣੀ ਟੁੱਟ ਭੱਜ ਨੂੰ ਦੇਖਦਿਆਂ ਉਹ ਮੂਧੇ ਮੂੰਹ ਜਿਹੇ ਬਿਸਤਰੇ ਤੇ ਲੰਮੇ ਪੈ ਗਿਆ ਸੀਗਾ।
ਤਾਂ ਆਪਣੀ ਆਵਾਜ਼ ਆਪਣੇ ਕੰਨਾਂ ਵਿੱਚ ਸਿਸਕ ਗਈ ਸੀਗੀ, ਸਭ ਕੁਝ ਖੋਹ ਲਵੋ ਦੁਨੀਆ ਵਾਲਿਓ, ਮੇਰਾ ਸਭ ਕੁਝ ਖੋਹ ਲਵੋ। ਰਾਜਕੁਮਾਰੀ ਪਿਤਾ ਦੇ ਕਮਰੇ ਵਿੱਚੋਂ ਪਰਤ ਕੇ ਜਦੋਂ ਦੇਵ ਦੇ ਕਮਰੇ ਵਿੱਚ ਆਈ, ਦੇਵ ਨੇ ਨਹੀਂ ਦੇਖਿਆ, ਸਿਰਫ ਆਵਾਜ਼ ਸੁਣੀ, ਦੇਵ, ਮੈਂ ਤੁਹਾਡੇ ਕੋਲੋਂ ਕੁਝ ਵੀ ਖੋਹਣਾ ਨਹੀਂ ਚਾਹੁੰਦੀ ਗੀ। ਦੇਵ ਸੰਭਲੇ, ਕੁਮਾਰੀ ਵੱਲ ਦੇਖਿਆ, ਕਿਹਾ ਕੁਝ ਨਹੀਂ। ਕੁਮਾਰੀ ਨੇ ਹੀ ਕਿਹਾ, ਦੇਵ, ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਇਹ ਜਾਣ ਗਈ ਸਾਂ, ਇਸ ਲਈ ਮੈਂ ਕਦੇ ਉਹ ਗੱਲ ਨਹੀਂ ਸੋਚੀ ਜੋ ਤੁਹਾਨੂੰ ਪਿਤਾ ਜੀ ਨੇ ਕਹਿ ਦਿੱਤੀ ਹੈ। ਪਹਿਲੋਂ ਤੁਸੀਂ ਦੇਵ ਸੋ, ਹੁਣ ਮੇਰੇ ਗੁਰੂ ਦੇਵ ਹੋ। ਕੁਮਾਰੀ, ਦੇਵ ਕੋਲੋਂ ਇੰਨਾ ਹੀ ਮਸਾਂ ਆਖਿਆ ਗਿਆ ਸੀਗਾ। ਦੇਵ ਉਹ ਕੁਮਾਰੀ ਝੱਲੀ ਸੀ ਜੋ ਬਿਰਹਾ ਦੇ ਪਰਛਾਵੇਂ ਤੋਂ ਡਰਦੀ ਸੀਗੀ। ਇਸ ਕੁਮਾਰੀ ਦੇ ਗੁਰੂਦੇਵ ਤੁਸੀਂ ਹੋ, ਇਸ ਲਈ ਇਸ ਕੁਮਾਰੀ ਨੇ ਤੁਹਾਡੇ ਵਾਂਗ ਜਿਉਣਾ ਹੈ। ਨਹੀਂ, ਮੇਰੇ ਵਾਂਗ ਨਹੀਂ ਕੁਮਾਰੀ, ਤੁਹਾਡੇ ਵਾਂਗ ਹੋਣਾ ਨਸੀਬ ਹੋ ਜਾਵੇ, ਮੇਰੇ ਲਈ ਦੁਆ ਮੰਗੋ। ਬਸ ਇੰਨਾ ਕੁ ਪੁੱਛਣਾ ਏ ਕਿ ਪਿਤਾ ਜੀ ਦੇ ਸਾਹਮਣੇ ਤੁਸੀਂ ਨਹੀਂ ਕਿਉਂ ਨਹੀਂ ਕਹਿ ਸਕੇ? ਉਹ ਬਜ਼ੁਰਗ ਨੇ, ਮਿਹਰਬਾਨ ਨੇ, ਪਰ ਤੁਸੀਂ ਤੇ ਮੈਂ ਵਾਸਤਾ ਨਹੀਂ ਹਾਂ, ਤੇ ਰਿਸ਼ਤਾ ਇੱਕ ਬੰਧਨ ਨਹੀਂ ਹੁੰਦਾ, ਮੁਕਤੀ ਹੁੰਦਾ ਏ। ਦੇਵ ਹੈਰਾਨ ਜਿਹੇ ਕੁਮਾਰੀ ਵੱਲ ਦੇਖਣ ਲੱਗੇ ਤਾਂ ਕੁਮਾਰੀ ਨੇ ਕਿਹਾ, ਗੁਰੂਦੇਵ, ਇਹ ਸਭ ਕੁਝ ਤੁਹਾਡੇ ਕੋਲੋਂ ਸਿੱਖਿਆ ਹੈ, ਮੈਨੂੰ ਇਸ ਕਾਬਿਲ ਸਮਝਦੇ ਹੋ ਤਾਂ ਉਹਨਾਂ ਦਾ ਨਾਂ ਦੱਸ ਦਿਓ। ਮਮਤਾ, ਦੇਵ ਨੇ ਕਿਹਾ ਤੇ ਖਾਮੋਸ਼ ਹੋ ਗਏ। ਉਹ ਕਿੱਥੇ ਨੇ? ਕਦੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਬਸ ਇੰਨਾ ਪਤਾ ਏ ਕਿ ਮੇਰੇ ਅੰਦਰ ਕੁਝ ਹੈ ਜੋ ਉਹਦੀ ਅਮਾਨਤ ਹੈ। ਇਹ ਵੀ ਜਾਣਦਾ ਹਾਂ ਕਿ ਉਹ ਕਦੇ ਆਪਣੀ ਅਮਾਨਤ ਨੂੰ ਲੈਣ ਨਹੀਂ ਆਵੇਗੀ, ਇਸੇ ਲਈ ਪਿਤਾ ਜੀ ਸਾਹਮਣੇ ਕੁਝ ਨਹੀਂ ਕਹਿ ਸਕਿਆਗਾ। ਮੈਂ ਤੁਹਾਡੇ ਵਾਂਗ ਜਿਉਣਾ ਚਾਹੁੰਦੀ ਹਾਂ, ਇਕੱਲਿਆਂ। ਇੱਕ ਗੱਲ ਆਖਾਂ, ਪਿਤਾ ਜੀ ਇੱਕ ਵਾਰ ਕਿਸੇ ਸੋਮਨਾਥ ਦਾ ਜ਼ਿਕਰ ਕਰ ਰਹੇ ਸਨ। ਹਾਂ, ਉਹ ਬਹੁਤ ਚੰਗਾ ਸੀਗਾ, ਪਿਤਾ ਜੀ ਨੂੰ ਵੀ ਚੰਗਾ ਲੱਗਾ ਸੀਗਾ, ਮੈਨੂੰ ਵੀ, ਪਰ ਫਿਰ ਤੁਹਾਨੂੰ ਦੇਖਿਆ ਤਾਂ ਜਾਪਿਆ ਤੁਹਾਡੇ ਵਰਗਾ ਕੋਈ ਨਹੀਂ ਹੋ ਸਕਦਾ। ਕੁਮਾਰੀ, ਉਹਨੂੰ ਫਿਰ ਮਿਲੋ, ਦੇਵ ਨੇ ਕਿਹਾ ਤਾਂ ਕੁਮਾਰੀ ਚੁੱਪ ਰਹੀ। ਦੇਵ ਨੇ ਹੀ ਫੇਰ ਆਖਿਆ, ਇਹ ਗੁਰੂ ਆਗਿਆ ਏ, ਮੰਨਣੀ ਹੋਵੇਗੀ। ਕੁਮਾਰੀ ਬੜਾ ਚਿਰ ਦੇਵ ਵੱਲ ਤੱਕਦੀ ਰਹੀ, ਫਿਰ ਕਹਿਣ ਲੱਗੀ, ਗੁਰੂ ਆਗਿਆ ਏ, ਮੰਨਣੀ ਹੋਵੇਗੀ। ਦੇਵਦਾਸੀ ਤਾਂ ਬਣ ਚੁੱਕੀ ਹਾਂ, ਹੁਣ ਕਹੋਗੇ ਤਾਂ ਸੋਮਨਾਥ ਦੇ ਮੰਦਰ ਵਿੱਚ ਚਲੀ ਜਾਵਾਂਗੀ। ਉਸ ਵੇਲੇ ਦੇਵ ਨੇ ਪਹਿਲੀ ਵਾਰ ਆਪਣਾ ਹੱਥ ਅੱਗੇ ਕੀਤਾ ਤੇ ਕੁਮਾਰੀ ਦਾ ਹੱਥ ਫੜ ਕੇ ਆਪਣੀਆਂ ਅੱਖਾਂ ਨਾਲ ਲਾ ਲਿਆ।